ਪੈਰ ਵੱਡੇ ਹੁੰਦੇ ਫਿਰ ਜੇਲ੍ਹਾਂ ਹੀ ਹੁੰਦੀਆਂ ਨੇ।
ਪੰਜਾਬੀ ਅਣਖ ਨੂੰ ਸਮਝਣ ਤੇ ਝੰਜੋੜਨ ਵਾਲਾ ਗੀਤਕਾਰ ਤੇ ਗਾਇਕ ਮਰਹੂਮ SidhuMoosewala, ਜਿਸ ਨੂੰ ਮਰਨ ਤੋਂ ਬਾਅਦ ਵੀ ਲੋਕ ਬੜੀ ਸ਼ਿੱਦਤ ਨਾਲ ਸੁਣ ਰਹੇ ਨੇ। ਮੇਰੇ ਮੁਤਾਬਕ ਪੰਜਾਬੀ ਗਾਇਕੀ ਦੇ ਸਫ਼ਰ ਦੇ ਵਿੱਚ ਸ਼ਾਇਦ SidhuMoosewala ਉਹ ਪਹਿਲਾ ਗਾਇਕ ਹੈ ਜਿਸ ਦੀ ਹਰਮਨ ਪਿਆਰਤਾ ਉਸ ਦੀ ਮੌਤ ਤੋਂ ਬਾਅਦ ਵਧੀ ਹੈ। ਭਵਿੱਖ ਵਿੱਚ ਵੀ SidhuMoosewala ਦਾ ਨਾਂ ਗਾਇਕੀ ਦੇ ਅਸਮਾਨ ਦੇ ਵਿੱਚ ਧਰੂ ਤਾਰੇ ਦੇ ਵਾਂਗ ਚਮਕਦਾ ਰਹੇਗਾ। ਮੇਰੇ ਜ਼ਿਹਨ ਦੇ ਵਿੱਚ ਅਮਰੀਸ਼ ਪੁਰੀ ਅਤੇ ਓਮ ਪੁਰੀ ਦਾ ਇੱਕ ਡਾਇਲੋਗ ਉੱਕਰ ਰਿਹਾ, ਜਿਸ ਵਿੱਚ ਅਮਰੀਸ਼ ਪੁਰੀ ਕਹਿੰਦਾ ਹੈ ਕਿ 20ਵੀਂ ਸਦੀ ਵਿੱਚ ਜੋ ਕਲਾ ਹੈ ਉਹ ਕਿਸੇ ਨਾ ਕਿਸੇ ਸੰਘਰਸ਼ ਚੋਂ ਪੈਦਾ ਹੋਈ ਹੈ, ਉਹ ਕਿਸੇ ਨਾ ਕਿਸੇ ਵਿਰੋਧ ਚੋਂ ਪੈਦਾ ਹੋਈ ਹੈ।
श्रेष्ठ कला और साहित्य 20वीं शताब्दी में तो खासकर किसी न किसी किस्म के प्रोटेस्ट के जज्बे से पैदा हुआ है।
ਹੁਣ ਜਦੋਂ ਮੈਂ ਅਮਰੀਸ਼ ਪੁਰੀ ਦੇ ਉਸ ਡਾਇਲੋਗ ਦੇ ਵਿੱਚੋਂ SidhuMoosewala ਦੀ ਲਿਖਣ ਅਤੇ ਗਾਉਣ ਦੀ ਕਲਾ ਨੂੰ ਨਿਹਾਰਦਾ ਹਾਂ ਤਾਂ ਸੱਚਮੁੱਚ ਇੰਜ ਲੱਗਦਾ ਹੈ ਕਿ SidhuMoosewala ਵੀ ਸੰਘਰਸ਼ ਚੋਂ ਪੈਦਾ ਹੋਇਆ। ਉਸ ਦੇ ਗੀਤਾਂ ਵਿੱਚ ਸਿੱਖ ਇਤਿਹਾਸ, ਪੰਜਾਬ, ਪੰਜਾਬੀਅਤ, ਪੰਜਾਬੀ ਦੇ ਲਈ ਕੋਈ ਲੁਕਵਾਂ ਮੈਸੇਜ ਹੁੰਦਾ। ਉਹ ਆਪਣੇ ਗੀਤ ਦੇ ਵਿੱਚ ਹਮੇਸ਼ਾ ਕੋਈ ਨਾ ਕੋਈ ਲੁਕਵਾਂ ਮੈਸੇਜ ਛੱਡ ਕੇ ਜਾਂਦਾ ਜਿਹੜਾ ਪੰਜਾਬ ਦੇ ਹੱਕਾਂ ਦੀ ਤਰਜਮਾਨੀ ਕਰਦਾ। ਮੈਂ ਕੁਝ ਗੀਤ ਜਿਨ੍ਹਾਂ ਦੇ ਵਿੱਚ ਉਹ ਲੁਕਵਾਂ ਸੁਨੇਹਾ ਜੋ ਮੈਨੂੰ ਨਜ਼ਰ ਆਇਆ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਸਭ ਤੋਂ ਪਹਿਲਾਂ DMTV Punjab ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਤੁਹਾਡੇ ਆਪਣੇ Gagandeep Singh ਸਰਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਥੀਓ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ SidhuMoosewala ਦੇ SYL ਗਾਣੇ ਦੀ,
ਚੰਡੀਗੜ੍ਹ, ਹਿਮਾਚਲ ਤੇ ਹਰਿਆਣਾ ਦੇ ਦਿਓ।
ਜਿਹੜਾ ਉਹਨਾਂ ਦੀ ਮੌਤ ਤੋਂ ਬਾਅਦ ਰਿਲੀਜ਼ ਹੁੰਦਾ। ਜਦੋਂ ਸਿੱਧੂ ਇਸ ਦੁਨੀਆ ਤੋਂ ਚਲਿਆ ਜਾਂਦਾ ਤਾਂ SYL ਗੀਤ ਰਿਲੀਜ਼ ਹੁੰਦਾ। ਜਿਵੇਂ ਹੀ ਇਹ ਗਾਣਾ ਰਿਲੀਜ਼ ਹੁੰਦਾ ਤਾਂ ਦੁਨੀਆ ਪੱਧਰ ਤੇ SYL ਦਾ ਜ਼ਿਕਰ ਛਿੜ ਜਾਂਦਾ। ਅਜੋਕੀ ਪੀੜ੍ਹੀ ਜਿਹੜੀ ਕੋਹਾਂ ਦੂਰ ਆ ਪੰਜਾਬ ਦੇ ਮੁੱਦਿਆਂ ਤੋਂ, ਆਪਣੇ ਪੁਰਾਣੇ ਇਤਿਹਾਸ ਤੋਂ, ਉਹ ਵੀ ਨੈੱਟ 'ਤੇ ਸਰਚ ਮਾਰਦੀ ਹੈ ਕਿ SYL ਕੀ ਹੈ, SYL ਬਾਰੇ ਜਾਣਕਾਰੀ ਇਕੱਠੀ ਕਰਦੀ ਹੈ, SYL 'ਤੇ ਚਰਚਾ ਹੋਣੀ ਸ਼ੁਰੂ ਹੋ ਜਾਂਦੀ ਹੈ। SidhuMoosewala ਆਪਣੇ SYL ਗੀਤ ਵਿੱਚ ਸੰਤ ਭਿੰਡਰਾਂ ਵਾਲਿਆਂ ਦਾ ਜ਼ਿਕਰ ਕਰਦਾ, ਬਲੂ ਸਟਾਰ ਦਾ ਜ਼ਿਕਰ ਕਰਦਾ, ਬਲਵਿੰਦਰ ਸਿੰਘ ਜਟਾਣੇ ਦਾ ਜ਼ਿਕਰ ਕਰਦਾ, ਅਕਾਲ ਤਖਤ ਸਾਹਿਬ ਨੂੰ ਗੋਲੀਆਂ ਨਾਲ ਵਿੰਨਣ ਦਾ ਜ਼ਿਕਰ ਕਰਦਾ। ਆਪਣੇ ਗੀਤਾਂ ਰਾਹੀਂ SidhuMoosewala ਇਹ ਸੰਦੇਸ਼ ਦਿੰਦਾ ਹੈ ਕਿ ਸਿੱਖ ਆਪਣੇ ਕਾਤਲਾਂ ਨੂੰ ਮਾਰੇ ਬਿਨਾਂ ਚੈਨ ਨਹੀਂ ਲੈਂਦੇ ਅਤੇ ਨੌਜਵਾਨਾਂ ਨੂੰ ਵੀ ਉਹ ਇਹ ਸੰਦੇਸ਼ ਦੇਣ ਦੀ ਕੋਸ਼ਿਸ਼ ਕਰਦਾ ਹੈ ਕਿ ਉਹ ਪੰਜਾਬ ਦੀ ਆਖਰੀ ਆਸ ਤੇ ਉਮੀਦ ਹਨ, ਜੋ ਉੱਠਣ ਤੇ ਪੰਜਾਬ ਨੂੰ ਬਚਾ ਲੈਣ। ਸਿੱਧੂ ਦੇ ਇਸ ਗੀਤ ਤੋਂ ਸਮੇਂ ਦੀ ਕੇਂਦਰ ਸਰਕਾਰ, ਕੇਂਦਰੀ ਏਜੰਸੀਆਂ ਜਿਹੜੀਆਂ ਪੰਜਾਬ ਵਿਰੋਧੀ ਨੇ, ਉਹ ਇੰਨਾ ਜ਼ਿਆਦਾ ਖੌਫਜ਼ਦਾ ਹੋ ਜਾਂਦੀਆਂ ਕਿ ਉਹਨਾਂ ਨੂੰ ਇਹ ਗੀਤ ਬੈਨ ਕਰਵਾ ਕੇ ਹੀ ਚੈਨ ਆਉਂਦੀ ਹੈ, ਪਰ ਗੀਤ ਜ਼ਰੂਰ ਬੈਨ ਹੋ ਜਾਂਦਾ, ਤਦ ਤੱਕ ਦੁਨੀਆ ਉੱਤੇ SYL ਦੀ ਚਰਚਾ ਹੋ ਜਾਂਦੀ ਹੈ। ਦੂਸਰਾ ਸਿੱਧੂ ਮੂਸੇਵਾਲੇ ਦਾ ਗੀਤ ਹਰੀ ਸਿੰਘ ਨਲੂਏ ਦੀ ਵਾਰ।
ਨਲੂਆ ਸ਼ੇਰ ਪੁੱਤਰ ਦਸ਼ਮੇਸ਼ ਦਾ।
ਇਹ ਵੀ ਗੀਤ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਰਿਲੀਜ਼ ਹੁੰਦਾ। ਇਸ ਗੀਤ ਦੇ ਵਿੱਚ SidhuMoosewala ਸਿੱਖ ਕੌਮ ਦੇ ਦੁਨੀਆ ਦੇ ਮਹਾਨ ਯੋਧੇ ਸਰਦਾਰ ਹਰੀ ਸਿੰਘ ਨਲੂਏ ਦੀ ਬਹਾਦਰੀ ਦਾ ਜ਼ਿਕਰ ਕਰਦਾ ਹੈ, ਉਹਨਾਂ ਦੀ ਮਹਿਮਾ ਗਾਉਂਦਾ। SidhuMoosewala ਆਪਣੀ ਵਾਰ ਰਾਹੀਂ ਸੰਦੇਸ਼ ਦਿੰਦਾ ਹੈ ਕਿ ਹਰੀ ਸਿੰਘ ਨਲੂਆ ਕਾਲ ਦਾ ਦੂਜਾ ਨਾਂ ਸੀ। ਹਰੀ ਸਿੰਘ ਨਲੂਆ ਅਫਗਾਨਾਂ ਨੂੰ ਇਉਂ ਵੱਢਦਾ ਸੀ ਜਿਉਂ ਕਿਸਾਨ ਆਪਣੀ ਖੇਤ ਵਿੱਚ ਖੜ੍ਹੀ ਫਸਲ ਨੂੰ ਵੱਢਦੇ ਨੇ। ਉਹ ਗੀਤ ਵਿੱਚ ਇਹ ਵੀ ਦੱਸਦਾ ਹੈ ਕਿ ਹਰੀ ਸਿੰਘ ਨਲੂਏ ਦਾ ਨਾਂ ਆਸਟ੍ਰੇਲੀਆ ਵਿੱਚ ਜਾਰੀ ਸੂਰਵੀਰਾਂ ਦੀ ਸੂਚੀ ਵਿੱਚ ਸਭ ਤੋਂ ਉੱਪਰ ਸੀ। ਆਪਣੇ ਇਸ ਗੀਤ ਰਾਹੀਂ SidhuMoosewala ਦੁਨੀਆ ਦੇ ਕੋਨੇ-ਕੋਨੇ ਵਿੱਚ ਹਰੀ ਸਿੰਘ ਨਲੂਏ ਦੀ ਬਹਾਦਰੀ ਨੂੰ ਇੱਕ ਵਾਰ ਫਿਰ ਸਾਹਮਣੇ ਲਿਆਉਂਦਾ। ਸਿੱਖ ਕੌਮ ਦੇ ਪ੍ਰਸਿੱਧ ਵਿਦਵਾਨ, ਪ੍ਰਸਿੱਧ ਢਾਡੀ ਇਸ ਗੀਤ ਤੋਂ ਬਾਅਦ ਖੁੱਲ੍ਹ ਕੇ ਕਹਿੰਦੇ ਨੇ ਕਿ ਬੇਸ਼ੱਕ ਉਹਨਾਂ ਨੇ ਆਪਣਾ ਪੂਰਾ ਜੀਵਨ ਸਿੱਖ ਇਤਿਹਾਸ ਨੂੰ ਦੁਨੀਆ ਦੇ ਕੋਨੇ 'ਤੇ ਪਹੁੰਚਾਉਣ ਲਈ ਵੱਖ-ਵੱਖ ਸਾਧਨਾਂ 'ਤੇ ਗਾ ਕੇ, ਵਾਰਾਂ ਸੁਣਾ ਕੇ ਪੂਰਾ ਤਾਣ ਲਾਇਆ, ਪਰ ਇੱਕ ਗੀਤ ਰਾਹੀਂ ਹਰੀ ਸਿੰਘ ਨਲੂਏ ਨੂੰ ਇੱਕ ਵਾਰ ਫਿਰ ਸਿੱਧੂ ਮੂਸੇਵਾਲੇ ਨੇ ਦੁਨੀਆ ਦੇ ਵਿੱਚ ਗੂੰਜਣ ਲਾ ਦਿੱਤਾ। ਇਹ ਸਿਰਫ ਉਹੀ ਕਰ ਸਕਦਾ ਸੀ। ਇਸ ਗੀਤ ਨੂੰ ਵੀ ਕਾਫੀ ਪਸੰਦ ਕੀਤਾ ਗਿਆ। ਇਸ ਤੋਂ ਬਾਅਦ ਕੇਪ ਗੋਟ ਗੀਤ ਦੀ ਗੱਲ ਕਰਦਾ।
ਹੁਣ ਮੈਨੂੰ ਲੋਕੋ ਇਹ ਗੱਦਾਰ ਦੱਸੋ ਕੌਣ।
ਜਦੋਂ SidhuMoosewala ਜਿਉਂਦਾ ਹੁੰਦਾ, ਸਿੱਧੂ 2022 ਦੀਆਂ ਇਲੈਕਸ਼ਨਾਂ ਵਿੱਚ ਹਾਰਦਾ, ਉਸ ਤੋਂ ਬਾਅਦ ਲੋਕ ਉਸ ਨੂੰ ਬੁਰਾ ਭਲਾ ਕਹਿਣ ਲੱਗ ਜਾਂਦੇ ਨੇ, ਮਿਹਣੇ ਦੇਣ ਲੱਗ ਜਾਂਦੇ ਨੇ, ਤੰਜ ਕੱਸਦੇ ਨੇ। ਫਿਰ SidhuMoosewala ਆਪਣੇ ਅੰਦਰ ਦਾ ਵਿਰੋਧ ਇੱਕ ਗੀਤ ਦੇ ਰਾਹੀਂ ਪੇਸ਼ ਕਰਦਾ। ਉਹ ਗੀਤ ਦੇ ਰਾਹੀਂ ਲੋਕਾਂ ਨੂੰ ਸਵਾਲ ਕਰਦਾ ਕਿ ਮੈਨੂੰ ਇਹ ਤਾਂ ਦੱਸੋ, ਤੁਸੀਂ ਕਿਸ ਦੇ ਸਕੇ ਹੋ, ਤੁਸੀਂ ਕਿਸ ਦੀ ਕੁਰਬਾਨੀ ਦਾ ਮੁੱਲ ਪਾਇਆ? ਜੇ ਤੁਸੀਂ ਚੰਗੇ ਹੁੰਦੇ ਤਾਂ ਬੀਬੀ ਖਾਲੜਾ ਨਾ ਹਰਾਉਂਦੇ। ਤੁਸੀਂ ਕੱਲ੍ਹ ਤੱਕ ਜਿਹੜੇ ਕਿਸਾਨਾਂ ਦੇ ਨਾਲ ਸੀਗੇ, ਦਿੱਲੀ ਧਰਨੇ 'ਤੇ ਬੈਠ ਰਹੇ ਹੋ, ਉਹੀ ਤੁਸੀਂ ਕਿਸਾਨ ਪੰਜਾਬ ਦੇ ਵਿੱਚ ਆ ਕੇ ਹਰਾ ਦਿੱਤੇ। ਤੁਸੀਂ ਸਿਮਰਨਜੀਤ ਮਾਨ ਨੂੰ ਹਰਾਇਆ। ਤੁਸੀਂ ਦਰਬਾਰ ਸਾਹਿਬ 'ਤੇ ਟੈਂਕਾਂ ਤੋਪਾਂ ਨਾਲ ਹਮਲੇ ਕਰਨ ਵਾਲੀ ਕਾਂਗਰਸ ਨੂੰ ਤਿੰਨ ਵਾਰ ਪੰਜਾਬ ਦੀ ਸੱਤਾ ਸੌਂਪੀ। ਇਸ ਗੀਤ ਰਾਹੀਂ SidhuMoosewala ਇਹ ਮੈਸੇਜ ਦੇਣ ਦੀ ਕੋਸ਼ਿਸ਼ ਕਰਦਾ ਹੈ ਕਿ ਕਿਸੇ ਤੇ ਉਂਗਲ ਚੁੱਕਣ ਤੋਂ ਪਹਿਲਾਂ ਆਪਣੀ ਪੀੜ੍ਹੀ ਹੇਠ ਸੋਟਾ ਜ਼ਰੂਰ ਮਾਰ ਲਵੋ। ਸਿੱਧੂ ਦੇ ਇਸ ਗੀਤ ਨੂੰ ਵੀ ਬਹੁਤ ਪਸੰਦ ਕੀਤਾ ਜਾਂਦਾ, ਖੂਬ ਇਸ ਗੀਤ ਨੂੰ ਵੀ ਮਕਬੂਲੀਅਤ ਮਿਲਦੀ ਹੈ। ਆਓ ਮੈਂ ਤੁਹਾਨੂੰ ਹੁਣ ਸਿੱਧੂ ਦੇ 295 ਗੀਤ ਦੇ ਲੁਕਵੇਂ ਸੰਦੇਸ਼ ਦੀ ਜਾਣਕਾਰੀ ਦਿੰਦਾ ਹਾਂ।
ਸੱਚ ਬੋਲੇਗਾ ਤਾਂ ਮਿਲੂ 295।
ਇਸ ਗੀਤ ਵਿੱਚ ਵੀ SidhuMoosewala ਅਜੋਕੇ ਸਮਾਜ ਦਾ ਸ਼ੀਸ਼ਾ ਸਾਹਮਣੇ ਲਿਆਉਂਦਾ ਜਾਂ ਕੋਸ਼ਿਸ਼ ਕਰਦਾ। ਆਪਣੇ ਗੀਤ ਦੇ ਵਿੱਚ ਉਹ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਅੱਜ ਸੱਚ ਬੋਲਣ ਵਾਲਾ ਬੰਦਾ ਕਿਸੇ ਨੂੰ ਵੀ ਪਸੰਦ ਨਹੀਂ, ਸੱਚ ਨੂੰ ਫਾਂਸੀ ਹੈ, ਸਾਰੇ ਪਾਸੇ ਝੂਠ ਦਾ ਰਾਜ ਹੈ। ਉਹ ਕਹਿੰਦਾ ਹੈ ਜਿਹੜਾ ਜਿੱਡਾ ਵੱਡਾ ਚੋਰ ਹੈ, ਉਹ ਸੱਚ ਦਾ ਬਾਣਾ ਪਾ ਕੇ ਓਡਾ ਵੱਡਾ ਅੱਜ ਸਮਾਜ ਸੇਵੀ ਬਣਿਆ ਹੋਇਆ ਹੈ। ਉਹ ਕਹਿੰਦਾ ਹੈ ਕਿ ਧਰਮਾਂ ਦੇ ਨਾਂ 'ਤੇ ਝਗੜੇ ਹੋਣਗੇ, ਪ੍ਰਸਿੱਧੀ ਲੈਣ ਲਈ ਹਰ ਰੋਜ਼ ਵਿਵਾਦ ਖੜ੍ਹੇ ਕੀਤੇ ਜਾਣਗੇ, ਮਾਂ ਬੋਲੀ ਦੀ ਰਾਖੀ ਦੀ ਉਹ ਗੱਲ ਕਰਨਗੇ ਜਿਹੜੇ ਆਪ ਸਾਰਾ ਦਿਨ ਅੰਗਰੇਜ਼ੀ ਨੂੰ ਮੂੰਹ ਮਾਰਨਗੇ।
ਉਹ ਕਹਿੰਦਾ ਹੈ ਜੋ ਸਮਾਜ ਵਿੱਚ ਠੇਕੇਦਾਰ ਹੋਣਗੇ ਉਹ ਧਾਰਮਿਕ ਗੁਰੂ ਨਹੀਂ ਹੋਣਗੇ। ਉਹ ਸਪਸ਼ਟ ਕਰਦਾ ਹੈ, ਜਿਸ ਤਰ੍ਹਾਂ ਦੀ ਅੱਜ ਸਿੱਖ ਪੰਥ ਦੇ ਅੰਦਰ ਧਾਰਮਿਕ ਆਗੂਆਂ ਦੀ ਕਾਰਗੁਜ਼ਾਰੀ ਹੈ, ਉਸ ਹਿਸਾਬ ਦੇ ਨਾਲ ਉਹ ਕਹਿੰਦਾ ਤੁਹਾਨੂੰ ਸਿਰਾਂ ਤੇ ਪੱਗਾਂ ਨਹੀਂ ਲੱਭਣੀਆਂ, ਤੁਸੀਂ ਸਿੱਖ ਪੰਥ ਦੀ ਗੱਲ ਕਰਦੇ ਹੋ। ਜਿਸ ਹਿਸਾਬ ਨਾਲ ਤੁਹਾਡੇ ਵਿੱਚ ਕੱਟੜਵਾਦਤਾ ਆ ਰਹੀ ਹੈ, ਲੋਕ ਸਿੱਖੀ ਤੋਂ ਪਿੱਛੇ ਹਟ ਜਾਣਗੇ। ਉਹ ਕਹਿੰਦਾ ਕਿ ਇਹ ਸਾਰਾ ਕੁਝ ਕਿਸ ਦੇ ਇਸ਼ਾਰੇ ਤੇ ਹੋ ਰਿਹਾ? ਸਿਆਸਤਦਾਨਾਂ ਤੇ ਗੰਧਲੀ ਸਿਆਸਤ ਕਾਰਨ, ਕਿਉਂਕਿ ਇਹ ਸਾਰੇ ਸਿਆਸਤਦਾਨ, ਇਹ ਗੰਧਲੀ ਸਿਆਸਤ ਇਹ ਸਭ ਦੀ ਪੁਸ਼ਤ ਪਨਾਹੀ ਕਰਦੀ ਹੈ। ਹੁਣ ਮੈਂ ਤੁਹਾਡੇ ਨਾਲ SidhuMoosewala ਦਾ ਜਿਹੜਾ ਹੁਣੇ ਹੀ ਰਿਲੀਜ਼ ਹੋਇਆ ਗੀਤ ਲੌਕ, ਜੋ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਉਸ ਵਿੱਚ ਕੀ ਲੁਕਵਾਂ ਸੰਦੇਸ਼ ਹੈ, ਉਹ ਤੁਹਾਡੇ ਨਾਲ ਸਾਂਝਾ ਕਰਦਾ।
ਜਿੰਨਾ ਚਿਰ ਝੁਕਦਾ ਹੈ ਡਾਂਗ ਤੋਂ ਸ਼ੁਰੂ ਹੁੰਦਾ।
ਇਸ ਗੀਤ ਦੇ ਵਿੱਚ ਵੀ SidhuMoosewala ਜ਼ਿਕਰ ਕਰਦਾ ਹੈ ਕਿ ਜਿੱਡੀ ਵੱਡੀ ਦੁਸ਼ਮਣੀ ਹੋਊਗੀ ਓਡੀ ਵੱਡੀ ਜੇਲ੍ਹ ਹੋਊਗੀ, ਨਾ ਜ਼ਮਾਨਤ ਮਿਲੂਗੀ, ਨਾ ਹੀ ਫਿਰ ਛੁੱਟੀਆਂ ਮਿਲਣਗੀਆਂ, ਪੈਰੋਲ ਮਿਲੂਗੀ। ਇਸ ਗੀਤ ਰਾਹੀਂ SidhuMoosewala ਪੰਜਾਬ ਦੇ ਬੰਦੀ ਸਿੰਘਾਂ ਦੇ ਦਰਦ ਨੂੰ ਬਿਆਨ ਕਰਦਾ ਹੈ, ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰਨ ਤੋਂ ਬਾਅਦ ਵੀ ਜੇਲ੍ਹਾਂ ਦੇ ਵਿੱਚ ਬੰਦ ਹਨ। ਸਿੱਧੂ ਮੂਸੇਵਾਲੇ ਦਾ ਸੰਦੇਸ਼ ਇਹ ਵੀ ਹੈ ਇਸ ਗੀਤ ਰਾਹੀਂ ਕਿ ਜਿਹੜੇ ਇਸ ਰਾਹ 'ਤੇ ਤੁਰਦੇ ਨੇ ਉਹਨਾਂ ਦੇ ਫਿਰ ਘਰਾਂ ਦੇ ਵਿੱਚ ਤਾਲੇ ਲੱਗ ਜਾਂਦੇ ਨੇ, ਚੁੱਲ੍ਹਿਆਂ ਦੇ ਵਿੱਚ ਘਾਹ ਉੱਗ ਪੈਂਦੇ ਨੇ। ਸੋ ਸਾਥੀਓ, ਇਹ ਅਜਬ ਨਹੀਂ ਕਿ ਜਦੋਂ ਤਾਂ SidhuMoosewala ਹਥਿਆਰਾਂ ਦੇ ਗੀਤ ਪ੍ਰਮੋਟ ਕਰਦਾ ਹੈ ਉਦੋਂ ਉਹਨੂੰ ਕੋਈ ਮਾਰਦਾ ਨਹੀਂ, ਪਰ ਜਿਵੇਂ ਹੀ ਉਹ ਆਪਣੇ ਗੀਤਾਂ ਦੇ ਵਿੱਚ ਵਿਚਾਰ ਲੈ ਕੇ ਆਉਂਦਾ, ਉਹਦੇ ਵਿਚਾਰਾਂ ਦੇ ਨਾਲ ਪੰਜਾਬ, ਪੰਜਾਬੀਅਤ, ਅਣਖ, ਗੈਰਤ ਜਾਗਣ ਲੱਗਦੀ ਹੈ ਤਾਂ ਕੁਝ ਤਾਕਤਵਰ ਲੋਕਾਂ ਨੂੰ ਇਹ ਗੱਲ ਚੁੱਭਦੀ ਹੈ ਤੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਫਿਰ ਸਿੱਧੂ ਮੂਸੇਵਾਲੇ ਦੇ ਨਾਲ ਜੋ ਕੁਝ ਹੁੰਦਾ। ਇਹ ਗੱਲ ਚੰਗੀ ਹੈ ਕਿ ਉਹ ਲੋਕ ਸਿੱਧੂ ਮੂਸੇਵਾਲੇ ਦੇ ਗੀਤਾਂ ਦਾ ਕਤਲ ਨਹੀਂ ਕਰਾ ਸਕੇ ਤੇ ਉਹਦੇ ਗੀਤ ਅੱਜ ਵੀ ਜਿੰਦਾ ਨੇ, ਕੱਲ੍ਹ ਵੀ ਜਿੰਦਾ ਰਹਿਣਗੇ, ਅੱਗੇ ਲਈ ਵੀ ਜਿੰਦਾ ਰਹਿਣਗੇ। ਧੰਨਵਾਦ ਸਾਥੀਓ, ਤੁਹਾਨੂੰ ਮੇਰਾ ਇਹ ਜਿਹੜੀ ਕੋਸ਼ਿਸ਼ ਆ ਨਿਮਾਣੀ ਜਿਹੀ ਕਿਸ ਤਰ੍ਹਾਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।